ਲਓ ਬਈ, ਅੱਜ ਲੋਹੜੀ ਦਾ ਤਿਉਹਾਰ ਹੈ। ਰਾਜ ਰਾਣੀ ਕਹਿੰਦੀ ਮੈਂ ਗਾਉਣਾ ਹੈ, ਤੇ ਦੇਖੋ ਗਾਉਣਾ ਬਹੁਤ ਆਇਆ ਇਹਨੂੰ ਅੱਜ ਜ਼ੋਰ ਦੀ, ਸੋ ਲੋਹੜੀ ਗਾਊਗੀ। ਹਾਂ ਬਈ। ਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਦੇ ਲੋਹੜੀ ਤੇਰੀ ਜੀਵੇ ਜੋੜੀ, ਤੇਰੇ ਕੋਠੇ ਉੱਤੇ ਤਾਰ ਤੈਨੂੰ ਮਿਲੇ ਸੋਨੇ ਦਾ ਹਾਰ, ਕੋਠੇ ਉੱਤੇ ਤਾਰ
ਸਾਨੂੰ ਤੇਰੇ ਤੈਨੂੰ ਮਿਲੇ ਸੋਨੇ ਦਾ ਹਾਰ,
ਤੇਰੇ ਕੋਠੇ ਉੱਤੇ ਮੋਰ ਨੂੰਹਾਂ ਪੋਤੇ ਜੰਮਣ ਹੋਰ, ਉੱਤੇ ਮੋਰ ਨੂੰਹਾਂ ਪੋਤੇ ਜੰਮਣ ਹੋਰ।
ਤੇਰੇ ਕੋਠੇ
ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ
ਤੇਰੀ ਜੀਵੇ ਜੋੜੀ।
ਚਾਰ ਕੁ ਦਾਣੇ ਖਿੱਲਾਂ ਦੇ ਲੋਹੜੀ ਲੈ ਕੇ ਹਿੱਲਾਂਗੇ, ਚਾਰ ਕੁ ਦਾਣੇ ਖਿੱਲਾਂ ਦੇ ਲੋਹੜੀ ਲੈ ਕੇ ਹਿੱਲਾਂਗੇ।
ਤੇਰੇ ਚੁੱਲ੍ਹੇ
ਤੇ ਉੱਤੇ ਡੱਬੀ ਤੇਰੇ ਪੁੱਤ ਹੋਣਗੇ ਛੱਬੀ, ਕੋਠੇ ਡੱਬੀ ਤੇਰੇ ਪੁੱਤ ਹੋਣਗੇ ਛੱਬੀ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ
ਤੇਰੀ ਜੀਵੇ ਜੋੜੀ।
ਵੇ ਮੁੰਡਿਆ ਦੇ ਪੈਸਾ ਤੇਰਾ ਦਿਲ ਕੈਸਾ, ਵੇ ਬੁੜਿਆ ਦੇ ਪੈਸਾ
ਤੇਰਾ ਦਿਲ ਐਸਾ। ਤੇਰੇ ਕੋਠੇ ਉੱਤੇ
ਮੇਵਾ ਤੇਰੇ ਪੁੱਤ ਕਰਨਗੇ ਸੇਵਾ,
ਤੇਰੇ ਕੋਠੇ ਉੱਤੇ
ਮੇਵਾ ਤੇਰੀ ਪੁੱਤ ਕਰਨਗੇ ਸੇਵਾ। ਸਾਨੂੰ ਦੇ ਲੋਹੜੀ ਤੇਰੀ ਓ ਸਾ- ਲਓ ਬਈ, ਅੱਜ ਲੋਹੜੀ ਦਾ ਤਿਉਹਾਰ ਹੈ।
ਜੀਵੇ ਜੋੜੀ।
ਰਾਜ ਰਾਣੀ ਕਹਿੰਦੀ ਮੈਂ ਗਾਉਣਾ ਹੈ, ਤੇ ਦੇਖੋ ਗਾਉਣਾ ਬਹੁਤ ਆਇਆ ਇਹਨੂੰ ਅੱਜ ਜ਼ੋਰ ਦੀ, ਸੋ ਲੋਹੜੀ ਗਾਊਗੀ। ਹਾਂ ਬਈ। ਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਦੇ ਲੋਹੜੀ ਤੇਰੀ ਜੀਵੇ ਜੋੜੀ, ਤੇਰੇ ਕੋਠੇ ਉੱਤੇ ਤਾਰ ਤੈਨੂੰ ਮਿਲੇ ਸੋਨੇ ਦਾ ਹਾਰ, ਕੋਠੇ ਉੱਤੇ ਤਾਰ
ਸਾਨੂੰ ਤੇਰੇ ਤੈਨੂੰ ਮਿਲੇ ਸੋਨੇ ਦਾ ਹਾਰ,
ਤੇਰੇ ਕੋਠੇ ਉੱਤੇ ਮੋਰ ਨੂੰਹਾਂ ਪੋਤੇ ਜੰਮਣ ਹੋਰ, ਉੱਤੇ ਮੋਰ ਨੂੰਹਾਂ ਪੋਤੇ ਜੰਮਣ ਹੋਰ।
ਤੇਰੇ ਕੋਠੇ
ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ
ਤੇਰੀ ਜੀਵੇ ਜੋੜੀ।
ਚਾਰ ਕੁ ਦਾਣੇ ਖਿੱਲਾਂ ਦੇ ਲੋਹੜੀ ਲੈ ਕੇ ਹਿੱਲਾਂਗੇ, ਚਾਰ ਕੁ ਦਾਣੇ ਖਿੱਲਾਂ ਦੇ ਲੋਹੜੀ ਲੈ ਕੇ ਹਿੱਲਾਂਗੇ।
ਤੇਰੇ ਚੁੱਲ੍ਹੇ
ਤੇ ਉੱਤੇ ਡੱਬੀ ਤੇਰੇ ਪੁੱਤ ਹੋਣਗੇ ਛੱਬੀ, ਕੋਠੇ ਡੱਬੀ ਤੇਰੇ ਪੁੱਤ ਹੋਣਗੇ ਛੱਬੀ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ
ਤੇਰੀ ਜੀਵੇ ਜੋੜੀ।
ਵੇ ਮੁੰਡਿਆ ਦੇ ਪੈਸਾ ਤੇਰਾ ਦਿਲ ਕੈਸਾ, ਵੇ ਬੁੜਿਆ ਦੇ ਪੈਸਾ
ਤੇਰਾ ਦਿਲ ਐਸਾ। ਤੇਰੇ ਕੋਠੇ ਉੱਤੇ
ਮੇਵਾ ਤੇਰੇ ਪੁੱਤ ਕਰਨਗੇ ਸੇਵਾ,
ਤੇਰੇ ਕੋਠੇ
ਮੇਵਾ ਤੇਰੀ ਪੁੱਤ ਕਰਨਗੇ ਸੇਵਾ, ਸਾਨੂੰ ਦੇ ਲੋਹੜੀ ਤੇਰੀ ਹੋ ਸਾ- ਲਓ ਬਈ, ਅੱਜ ਲੋਹੜੀ ਦਾ ਤਿਉਹਾਰ ਹੈ।
ਜੀਵੇ ਜੋੜੀ।
ਰਾਜ ਰਾਣੀ ਕਹਿੰਦੀ ਮੈਂ ਗਾਉਣਾ ਹੈ, ਤੇ ਦੇਖੋ ਗਾਉਣਾ ਬਹੁਤ ਆਇਆ ਇਹਨੂੰ ਅੱਜ ਜ਼ੋਰ ਦੀ, ਸੋ ਲੋਹੜੀ ਗਾਊਗੀ। ਹਾਂ ਬਈ, ਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਦੇ ਲੋਹੜੀ ਤੇਰੀ ਜੀਵੇ ਜੋੜੀ, ਤੇਰੇ ਕੋਠੇ ਉੱਤੇ ਤਾਰ ਤੈਨੂੰ ਮਿਲੇ ਸੋਨੇ ਦਾ ਹਾਰ, ਕੋਠੇ ਉੱਤੇ ਤਾਰ
ਸਾਨੂੰ ਸਾਨੂੰ ਤੇਰੇ ਤੈਨੂੰ ਮਿਲੇ ਸੋਨੇ ਦਾ ਹਾਰ।
ਤੇਰੇ ਕੋਠੇ ਉੱਤੇ ਮੋਰ ਨੂੰਹਾਂ ਪੋਤੇ ਜੰਮਣ ਹੋਰ, ਉੱਤੇ ਮੋਰ ਨੂੰਹਾਂ ਪੋਤੇ ਜੰਮਣ ਹੋਰ।
ਤੇਰੇ ਕੋਠੇ
ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ
ਤੇਰੀ ਜੀਵੇ ਜੋੜੀ।
ਚਾਰ ਕੁ ਦਾਣੇ ਖਿੱਲਾਂ ਦੇ ਲੋਹੜੀ ਲੈ ਕੇ ਹਿੱਲਾਂਗੇ, ਚਾਰ ਕੁ ਦਾਣੇ ਖਿੱਲਾਂ ਦੇ ਲੋਹੜੀ ਲੈ ਕੇ ਹਿੱਲਾਂਗੇ।
ਤੇਰੇ ਚੁੱਲ੍ਹੇ
ਤੇ ਉੱਤੇ ਡੱਬੀ ਤੇਰੇ ਪੁੱਤ ਹੋਣਗੇ ਛੱਬੀ, ਕੋਠੇ ਡੱਬੀ ਤੇਰੇ ਪੁੱਤ ਹੋਣਗੇ ਛੱਬੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ
ਤੇਰੀ ਜੀਵੇ ਜੋੜੀ।
ਵੇ ਮੁੰਡਿਆ ਦੇ ਪੈਸਾ ਤੇਰਾ ਦਿਲ ਕੈਸਾ, ਵੇ ਬੁੜਿਆ ਦੇ ਪੈਸਾ
ਤੇਰਾ ਦਿਲ ਐਸਾ। ਤੇਰੇ ਕੋਠੇ ਉੱਤੇ
ਮੇਵਾ ਤੇਰੇ ਪੁੱਤ ਕਰਨਗੇ ਸੇਵਾ,
ਤੇਰੇ ਕੋਠੇ ਉੱਤੇ
ਮੇਵਾ ਤੇਰੀ ਪੁੱਤ ਕਰਨਗੇ ਸੇਵਾ, ਸਾਨੂੰ ਦੇ ਲੋਹੜੀ ਤੇਰੀ ਹੋ।
ਜੀਵੇ ਜੋੜੀ।